ਸੱਚ ਦਾ ਪ੍ਰਚਾਰ ਕਰਨਾ ਇਸ ਕਰਕੇ ਵੀ ਔਖਾ ਹੁੰਦਾ ਹੈ ਕਿ ਉਂਗਲੀ ਆਪਣੇ ਵੱਲ ਨੂੰ ਉੱਠਦੀ ਹੈ ਪਹਿਲਾਂ। ਇਹ ਵੀ ਅੰਮ੍ਰਿਤ ਵੇਲੇ ਦਾ ਭੁਲੇਖਾ ਪਾ ਲਿਆ ਸੀ, ਸਵੇਰੇ ਵੇਲੇ ਨੂੰ amritvela। ਜਦ ਅੰਮ੍ਰਿਤ ਸਦ ਹੀ ਵਰਸਦਾ ਕਹਿੰਦੀ ਹੈ ਬਾਣੀ, ਤੇ amritvela ਤਾਂ ਸਦਾ ਹੀ ਹੈ। ਫਿਰ ਸਵਾਲ ਤਾਂ ਆਇਆ ਅਸੀਂ ਕਦੋਂ ਪੀਤਾ।
ਸਲੋਕ ਮਹਲਾ ਤੀਜਾ। ਏਹਾ ਸੰਧਿਆ ਪ੍ਰਵਾਨ ਹੈ ਜਿਤ ਹਰਿ ਪ੍ਰਭ ਮੇਰਾ ਚਿੱਤ ਆਵੈ।
ਉਹ ਮੇਲ, ਸੰਧਿਆ ਮੇਲ, ਐਸਾ ਮੇਲ ਪ੍ਰਵਾਨ ਹੈ। ਮਨ ਔਰ ਚਿੱਤ ਤਾਂ ਇਕੱਠੇ ਹੁੰਦੇ ਨੇ, ਡਾਕਾ ਮਾਰਨ ਨੂੰ ਵੀ ਇਕੱਠੇ ਹੋ ਜਾਂਦੇ ਨੇ। ਕੋਈ ਕੰਮ ਕਰਨਾ ਹੋਵੇ, ਜਦ ਤੁਸੀਂ ਫੈਸਲਾ ਲੈ ਲੈਣ ਵੀ ਆਹ ਕੰਮ ਕਰਨਾ, ਮਨ ਔਰ ਚਿੱਤ ਦੋਹਾਂ ਦਾ ਫੈਸਲਾ ਹੁੰਦਾ, ਇਕੱਲੇ ਮਨ ਦਾ ਫੈਸਲਾ ਨਹੀਂ ਹੁੰਦਾ। ਜਿੰਨਾ ਚਿਰ ਚਿੱਤ ਉਹਦੇ ਨਾਲ ਨਹੀਂ ਲੱਗਦਾ ਫੈਸਲਾ ਹੁੰਦਾ ਹੀ ਨਹੀਂ, ਪੈਂਡਿੰਗ ਰਹਿ ਜਾਂਦਾ। ਕੋਈ ਫੈਸਲਾ ਕਰ ਲਓ ਓਨਾ ਚਿਰ ਪੈਂਡਿੰਗ ਹੈ ਜਿੰਨਾ ਚਿਰ ਦੋਏ ਨਹੀਂ ਇੱਕ ਥਾਂ ਹੁੰਦੇ। ਜੇ ਚਿੱਤ ਮੰਨਦਾ ਨਹੀਂ ਇਹ ਕਰਨਾ, ਮਨ ਮੰਨਦਾ ਕਰਨਾ, ਤਾਂ ਪੈਂਡਿੰਗ ਰਹਿ ਜੂ ਫੈਸਲਾ। ਜਾਂ ਤਾਂ ਮਨ ਮੰਨ ਜਿਵੇਂ ਨਹੀਂ ਕਰਨਾ ਜਾਂ ਚਿੱਤ ਮੰਨ ਜਿਵੇਂ ਕਰਨਾ। ਕੋਈ ਕੰਮ ਅਸੀਂ ਜਦ ਕਰਦੇ, ਜੇ ਦੋ ਚਿੱਤੀ ਨਾ ਕਰਾਂਗੇ ਤਾਂ ਕਿਸੇ ਦੇ ਹੋਰ ਤੀਏ ਦੇ ਪ੍ਰੈਸ਼ਰ ਚ ਆ ਕੇ ਕਰਾਂਗੇ, ਥਰਡ ਪਰਸਨ ਦੇ, ਘਰ ਦੇ, ਕਿਸੇ ਭਰਾ ਦੇ, ਮਿੱਤਰ ਦੇ, ਕਿਸੇ ਬੱਚੇ ਦੇ। ਚਿੱਤ ਤਾਂ ਨਹੀਂ ਮੰਨਦਾ ਹੁੰਦਾ ਪਰ ਕਰ ਲੈਂਦੇ ਆ, ਉਹ ਕਿਸੇ ਦਾ ਹੋਰ ਦਾ ਹੁੰਦਾ ਨਾਲ ਸਹਿਮਤੀ। ਕੱਲਾ ਮਨ ਦੇ ਆਪਣੇ ਲੈਵਲ ਤੇ ਨਹੀਂ ਕਰਦਾ। ਫਿਰ ਉਧਰ ਵੋਟਾਂ ਹੋਰ ਵੱਧ ਜਾਂਦੀਆਂ ਨੇ, ਕਹਿੰਦੇ ਚਲੋ ਯਾਰ ਅੰਦਰ ਮਨ ਤਾਂ ਮੰਨਦਾ ਨਹੀਂ, ਪਰ ਹੁਣ ਜੇ ਤੁਸੀਂ ਕਹਿੰਦੇ ਹੋ ਚੱਲ ਕਰ ਲੈਂਦੇ ਹਾਂ। ਫਿਰ ਮਜਬੂਰੀ ਦਾ ਫੈਸਲਾ ਹੁੰਦਾ, ਉਹ ਮਜਬੂਰ ਹੋ ਕੇ ਮੰਨਦਾ। ਜੇ ਆਪਣੇ ਲੈਵਲ ਤੇ ਕਰਦਾ ਤਾਂ ਮਨ ਚਿੱਤ ਇੱਕ ਹੋ ਕੇ ਕਰਦਾ। ਸੰਧਿਆ ਕਿਹੜੀ ਪ੍ਰਵਾਨ ਹੈ?
ਏਹਾ ਸੰਧਿਆ ਪ੍ਰਵਾਨ ਹੈ ਜਿਤ ਹਰਿ ਪ੍ਰਭ ਮੇਰਾ ਚਿੱਤ ਆਵੈ।
ਜੇ ਕਿਸੇ ਨੇ ਸਲਾਹ ਦਿੱਤੀ ਹੈ ਤੁਹਾਨੂੰ, ਆਪਾਂ ਉਹਦੇ ਨਾਲ ਸੰਧਿਆ ਕੀਤੀ ਹੈ, ਆਪਾਂ ਉਹਦੇ ਨਾਲ ਰਾਇ ਮਿਲਾ ਲਈ, ਆਪਣੀ ਰਾਇ ਉੱਥੇ ਮਿਲ ਗਈ, ਉਹ ਸੰਧਿਆ ਹੋ ਗਈ, ਵਿਚਾਰ ਮਿਲ ਗਏ। ਪਰ ਦਰਗਾਹ ਦੇ ਵਿੱਚ ਕਿਹੜੀ ਪ੍ਰਵਾਨ ਹੈ? ਇੱਥੇ ਪ੍ਰਵਾਨ ਦਾ ਮਤਲਬ ਦਰਗਾਹ 'ਚ ਪ੍ਰਵਾਨ ਦੀ ਗੱਲ ਹੈ। ਸਾਨੂੰ ਤਾਂ ਖਬਰ ਕਿਹੜੀ ਪ੍ਰਵਾਨ ਹੋ ਜਾਵੇ, ਮਨ ਨੂੰ ਤਾਂ ਜਿਹੜੀ ਪ੍ਰਵਾਨ ਹੁੰਦੀ ਉਹ ਕਰਦਾ। ਦਰਗਾਹ ਜੋ ਪ੍ਰਵਾਨ ਹੈ ਜਿਹਦੇ 'ਚ ਮੇਰਾ ਹਰ ਪ੍ਰਭ ਚਿੱਤ ਆਵੇ। ਸਾਨੂੰ ਨਿਰਾਕਾਰ ਦੀ ਸੋਝੀ, ਬੁੱਧੀ ਜਦੋਂ ਜਿੰਨਾ ਚਿਰ ਨਿਰਾਕਾਰ ਨੂੰ ਸਮਝਦੀ ਰਹਿੰਦੀ ਹੈ, ਆਤਮ ਚਿੰਤਨ ਕਰਦੀ ਰਹਿੰਦੀ ਹੈ, ਆਤਮ ਚਿੰਤਨ ਵਾਲਾ ਮੇਲ ਪ੍ਰਵਾਨ ਹੈ, ਚਾਹੇ ਕਿਸੇ ਕੋਲ ਬੈਠ ਕੇ ਕਰੇ ਚਾਹੇ ਆਪਣੇ ਆਪ ਕਰੇ। ਜਿਹੜੀ ਘੜੀ ਆਤਮਚਿੰਤਨ ਕਰਦੀ ਉਹੀ ਸੰਧਿਆ। ਸੰਧਿਆ ਕਿਸੇ ਸਮੇਂ ਦਾ ਨਾਂ ਨਹੀਂ ਹੁੰਦਾ, ਸੰਧਿਆ ਹੁੰਦਾ ਮੇਲ ਦਾ ਨਾਂ, ਇੱਕ ਮਨ ਇੱਕ ਚਿੱਤ ਹੋਣ ਦਾ ਨਾਂ ਸੰਧਿਆ।
ਸੰਧੀ।
ਦੋ ਚੀਜ਼ਾਂ ਦਾ ਮਿਲਾਪ। ਸੰਧਿਆ ਕਿਸੇ ਸਮੇਂ ਦਾ ਨਾਂ ਨਹੀਂ ਹੈ। ਉਹ ਤਾਂ ਅਸੀਂ ਰੱਖ ਲਿਆ ਵੀ ਦੋਵੇਂ ਵੇਲੇ ਮਿਲਦੇ ਨੇ, ਆਪਾਂ ਜਿਵੇਂ ਕਹਿੰਦੇ ਨੇ ਉਹਨੂੰ ਵੀ ਸੰਧਿਆ ਕਹਿੰਦੇ ਨੇ। ਇਹ ਵੀ ਅੰਮ੍ਰਿਤ ਵੇਲੇ ਦਾ ਭੁਲੇਖਾ ਪਾ ਲਿਆ ਸੀ, ਸਵੇਰੇ ਵੇਲੇ ਨੂੰ ਅੰਮ੍ਰਿਤਵੇਲਾ। ਜਦ ਅੰਮ੍ਰਿਤ ਸਦ ਹੀ ਵਰਸਦਾ ਕਹਿੰਦੀ ਹੈ ਬਾਣੀ, ਤੇ ਅੰਮ੍ਰਿਤਵੇਲਾ ਤਾਂ ਸਦਾ ਹੀ ਹੈ। ਫਿਰ ਸਵਾਲ ਤਾਂ ਆਇਆ ਅਸੀਂ ਕਦੋਂ ਪੀਤਾ। ਦਰਿਆ ਚੱਲਦਾ ਹੈ, ਦਿਨ ਰਾਤ ਚੱਲਦਾ ਹੈ, ਕਿਸੇ ਨੇ ਪਾਣੀ ਉਹ ਚੋਂ ਕਦੋਂ ਪੀਤਾ, ਉਹ ਵੇਲਾ ਉਹਦੇ ਖਾਤਰ ਅੰਮ੍ਰਿਤਵੇਲਾ। ਆਕਾਸ਼ ਮੇ ਹਮਨੇ ਲਹੰਗ ਦਰਿਆ, ਦਰਿਆ ਤਾਂ ਤੇਰੇ ਹਿਰਦੇ 'ਚ ਚੱਲਦਾ, ਤੈਂ ਕਦੋਂ ਉਹ 'ਚ ਡੁਬਕੀ ਮਾਰੀ ਹੈ, ਪਾਣੀ ਪੀਤਾ, ਤੂੰ ਕਦੋਂ ਉਹ 'ਚ ਇਸ਼ਨਾਨ ਕੀਤਾ, ਉਹ ਅੰਮ੍ਰਿਤਵੇਲਾ ਤੇਰਾ। ਜੇ ਤੂੰ ਸਾਰੀ ਜ਼ਿੰਦਗੀ ਕੀਤਾ ਹੀ ਨਹੀਂ, ਅੰਮ੍ਰਿਤਵੇਲਾ ਹੈ ਹੀ ਨਹੀਂ। ਇਹ ਜਦੋਂ ਲਫ਼ਜ਼ ਅਸੀਂ ਬਾਹਰ ਏਦਾਂ ਦੇ ਬਣਾ ਲਏ ਅੰਮ੍ਰਿਤਵੇਲਾ ਸੰਧਿਆ, ਅਸਲ 'ਚ ਉਸ ਦੀ ਕਰੈਕਸ਼ਨ ਕੀਤੀ ਹੈ ਬਾਣੀ ਨੇ। ਉਹ ਅੰਮ੍ਰਿਤਵੇਲਾ ਜਿਹੜਾ ਸੀ ਉਹਨਾਂ ਦਾ ਜਾਂ ਸੰਧਿਆ ਸੀ, ਉਹਨੂੰ ਨਕਾਰਿਆ ਗੁਰਬਾਣੀ ਨੇ, ਉਹਦੇ ਨਾਲ ਤੁਹਾਡੀ ਸੰਧਿਆ ਹੋਣੀ ਹੋਈ ਨਹੀਂ, ਸੰਧਿਆ ਤਾਂ ਅੰਦਰ ਹੋਣੀ ਹੈ। ਉਹ ਤਾਂ ਮਾਇਆ ਦੀ ਸੰਧਿਆ, ਮਾਇਆ ਧਾਰੀਆਂ ਦੀ ਸੰਧਿਆ। ਮਾਇਆ ਧਾਰੀ ਅੰਮ੍ਰਿਤਸਰ, ਅੰਮ੍ਰਿਤ ਸਰੋਵਰ, ਅੰਮ੍ਰਿਤਵੇਲਾ ਬਾਹਰ ਬਣਾ ਲੈਂਦੇ ਹੁੰਦੇ ਨੇ। ਜਿਹੜੇ ਬਾਹਰ ਬਣਾ ਲੈਂਦੇ ਨੇ ਉਹਨਾਂ ਨੂੰ ਅਸਲੀ ਦੀ ਲੋੜ ਹੀ ਨਹੀਂ ਰਹਿੰਦੀ, ਅਸਲੀ ਲੱਭਦੇ ਹੀ ਨਹੀਂ ਹੁੰਦੇ ਉਹਨਾਂ ਨੂੰ। ਲੋਕ ਉਹਨਾਂ ਨੂੰ ਮਿਲ ਗਿਆ, ਹੁਣ ਅਸੀਂ ਅੰਮ੍ਰਿਤ ਤਾਂ ਛਕ ਲਿਆ, ਫਿਰ ਬਾਕੀ ਕੁਝ ਕਰਨ ਦੀ ਕੀ ਲੋੜ ਰਹੇਗੀ? ਅੰਮ੍ਰਿਤ ਪੀਵੇ ਅੰਮ੍ਰਿਤ ਹੋਏ, ਬਾਕੀ ਕੁਝ ਕਰਨ ਦੀ ਲੋੜ ਤਾਂ ਨਹੀਂ ਹੈਗੀ, ਕਿਉਂਕਿ ਅੰਮ੍ਰਿਤ ਛਕ ਲਿਆ। ਸਾਡੇ ਜਿਹੜੇ ਮੁੰਡੇ ਨੇ ਜਵਾਨ, ਉਹਨਾਂ ਨੂੰ ਤਾਂ ਹੈਗਾ ਵੀ ਅੰਮ੍ਰਿਤ ਤਾਂ ਛਕ ਲਿਆ, ਬਾਕੀ ਕੀ ਲੋੜ ਹੈ? ਬਾਣੀ ਪੜ੍ਹ ਕੇ ਲੈਣਾ ਕੀ ਹੈ? ਗਾਹਾਂ ਦਾ ਚੈਪਟਰ ਖਤਮ ਹੋ ਗਿਆ। ਬਾਹਰ ਨੂੰ ਅੰਮ੍ਰਿਤ ਕਹਿ ਕੇ ਅਸੀਂ ਨੁਕਸਾਨ ਜ਼ਿਆਦਾ ਕੀਤਾ, ਫਾਇਦਾ ਕੋਈ ਨਹੀਂ ਹੋਇਆ। ਫਾਇਦਾ ਕੀ ਹੋਇਆ? ਇਹ ਤਾਂ ਹੁਣ ਉਹ ਕਹਿੰਦੇ ਵੀ ਭਾਈ ਅੰਮ੍ਰਿਤ ਹੈ ਨਹੀਂ ਤਾਂ ਔਖਾ। ਗੁਰਬਾਣੀ ਵਾਲਾ ਅੰਮ੍ਰਿਤ ਦੇ ਜਦੋਂ ਅਸੀਂ ਅਰਥ ਕਰਾਂਗੇ ਫਿਰ ਉਹ ਕਹਿਣਗੇ ਲੈ ਆ ਫਿਰ ਕਾਹਦੇ ਅੰਮ੍ਰਿਤ ਹੈ?
ਹੁਣ ਇਹ ਗੱਲ ਕਹਿਣ ਤੇ ਸੰਕੋਚ ਕਰਦੇ ਨੇ ਵੀ ਹੁਣ ਇਹਨੂੰ ਕਹੀਏ ਤਾਂ ਕਿਵੇਂ ਕਹੀਏ, ਪ੍ਰਚਾਰ ਜੋ ਕਰ ਬੈਠੇ। ਫਿਰ ਜਿਹੜੇ ਛਕਾਉਣ ਵਾਲੇ ਨੇ ਨਾ, ਉਹਨਾਂ ਨੂੰ ਉਸ ਅੰਮ੍ਰਿਤ ਦੀ ਲੋੜ ਹੈ ਜਿਹਦੀ ਗੱਲ ਗੁਰਬਾਣੀ ਕਰਦੀ ਹੈ, ਉਹਨਾਂ ਨੂੰ ਵੀ ਲੋੜ ਨਹੀਂ। ਉਹ ਕਹਿਣਗੇ ਤਾਂ ਉਹਨਾਂ ਦੀ ਗੋਲਕ ਤੇ ਬਹੁਤ ਅਸਰ ਪੈਂਦਾ ਬੁਰਾ। ਉਹਨਾਂ ਦਾ ਕਰਮ ਉਸ ਅੰਮ੍ਰਿਤ ਵਾਲਾ ਹੈ। ਜੋ ਕੁਝ ਹੋ ਰਿਹਾ ਹੈ, ਜਿਨ੍ਹਾਂ ਦਾ ਕਬਜ਼ਾ ਪ੍ਰਚਾਰ ਤੇ, ਉਹਦਾ ਆਚਰਣ ਉਸ ਅੰਮ੍ਰਿਤ ਤੋਂ ਖਿਲਾਫ। ਸਾਰੀ ਉਂਗਲੀ ਪਹਿਲਾਂ ਉਹਨਾਂ ਵੱਲ ਨੂੰ ਉੱਠਦੀ ਹੈ, ਜੋ ਪ੍ਰਚਾਰ ਕਰਦੇ ਨੇ ਉਂਗਲੀ ਉਹਨਾਂ ਤੇ ਉੱਠਦੀ ਹੈ, ਭਾਵੇਂ ਉਹ ਜਾਣਦੇ ਵੀ ਹੋਣ, ਪਰ ਉਹ ਕਹਿਣ ਕਿਹੜੇ ਮੂੰਹ ਨਾਲ। ਸੱਚ ਦਾ ਪ੍ਰਚਾਰ ਕਰਨਾ ਇਸ ਕਰਕੇ ਵੀ ਔਖਾ ਹੁੰਦਾ ਹੈ ਕਿ ਉਂਗਲੀ ਆਪਣੇ ਵੱਲ ਨੂੰ ਉੱਠਦੀ ਹੈ ਪਹਿਲਾਂ, ਉਹਨੂੰ ਇਸ ਤਰੀਕੇ ਨਾਲ ਮਿਕਸਅਪ ਜਿਹਾ ਕਰ ਲੈਂਦੇ ਨੇ, ਉਹ ਵੀ ਕਹੀ ਜਾਂਦੇ ਨੇ, ਉਹ ਵੀ ਕਹੀ ਜਾਂਦੇ ਨੇ। ਖੰਨੇ ਉਹ ਤਿੱਖੀ ਵਾਲੋਂ ਨਿੱਕੀ ਜਿਹੜੀ ਲਾਈਨ ਹੈ ਇੱਕ ਹੈ ਉਹ, ਇਹਦੇ ਤੇ ਚੱਲਣਾ। ਉਹਨਾਂ ਨੇ ਗੁਰਮੁਖ ਗਾਡੀ ਰਾਹ ਬਣਾ ਲਿਆ, ਗਾਡੀ ਦਾ ਲਾਈਨਾਂ ਦੋ ਹੋ ਗਈਆਂ, ਵਿੱਚ ਜਾਏ 1500 ਹੋਰ ਕੱਢ ਲਓ ਬਰੀਕ ਬਰੀਕ ਲਾਈਨ, ਖੰਨੇ ਤਿੱਖੀ ਵਾਲੋਂ ਨਿੱਕੀ ਵਰਗੀ ਲਾਈਨ ਤੱਕ ਰਹੀ ਉਹਨੂੰ ਤੁਹਾਡੀ। ਸੰਪਰਦਾਇ ਜਿੰਨੇ ਮਰਜ਼ੀ ਬਣਾ ਲਓ ਗਾਡੀ ਰਾਹ 'ਚ, ਹੁਣ ਸੰਪਰਦਾਇ ਤੁਹਾਡੇ ਬਣਨੇ ਹੀ ਸੀ। ਤੁਸੀਂ ਇਸ ਖੰਨੇ ਤਿੱਖੀ ਵਾਲੋਂ ਨਿੱਕੀ ਵਾਲੀ ਲਾਈਨ ਛੱਡ ਕੇ ਗਾਡੀ ਰਾਹ ਬਣਾ ਲਿਆ ਤਾਂ ਸੰਪਰਦਾਇ ਬਣ ਗਏ। ਜਗ੍ਹਾ ਦੋਹਾਂ ਲਾਈਨਾਂ ਦੇ ਵਿਚਾਲੇ, ਦੋਹਾਂ ਲਾਈਨਾਂ ਦੇ ਵਿਚਾਲੇ ਜਗ੍ਹਾ ਹੈ, ਜਿੰਨੀ ਮਰਜ਼ੀ ਲਕੀਰਾਂ ਖਿੱਚ ਲਓ ਬਰੀਕ ਬਰੀਕ। ਖੰਨੇ ਉਹ ਤਿੱਖੀ ਵਾਲੋਂ ਨਿੱਕੀ ਵਿੱਚ ਸੰਪਰਦਾਇ ਬਣਨ ਨੂੰ ਜਗ੍ਹਾ ਹੀ ਨਹੀਂ, ਗੁੰਜਾਇਸ਼ ਨਹੀਂ। ਉਹ ਤਾਂ ਜਿੱਦਣ ਇਹਦੇ ਅਰਥ ਸਹੀ ਕਰੋਗੇ। ਜੇ ਅਰਥ ਨਹੀਂ ਸਹੀ ਕਰਨੇ, ਜਿੰਨੀ ਮਰਜ਼ੀ ਲਕੀਰਾਂ ਖਿੱਚ ਲਓ। ਗਾਡੀ ਰਾਹ ਜੋ ਹੈ, ਜਿਹਨੇ ਗਾਡੀ ਰਾਹ ਕਿਹਾ ਸੀ ਉਹਨੂੰ ਪਤਾ ਸੀ ਵੀ ਇਹਨਾਂ ਦਾ ਨਾਸ ਕਰਨਾ ਮੈਂ, ਉਹਨਾਂ ਜਾਣ ਬੁੱਝ ਕੇ ਕਿਹਾ ਸੀ, ਉਹਨੂੰ ਤਾਂ ਪਤਾ ਸੀ ਇਸ ਗੱਲ ਦਾ। ਉਲਟੇ ਰਾਹ ਪਾਉਣ ਵਾਲੇ ਨੂੰ ਪਤਾ ਹੁੰਦਾ ਵੀ ਇਹ ਰਾਹ ਗਾਹਾਂ ਜਾ ਕੇ ਬੰਦ ਹੋ ਜਾਂਦਾ, ਪਹਿਲਾਂ ਇਹਨੂੰ ਇੱਧਰ ਨੂੰ ਤੋਰ ਦਿਓ ਬਸ। ਪੁਲਿਸ ਵਾਲੇ ਆਉਂਦੇ ਨੇ, ਡਾਕੂ ਮੂਹਰੇ ਭੱਜ ਗਏ, ਡਾਕੂਆਂ ਦੇ ਬੰਦੇ ਬੈਠੇ ਨੇ, ਕਹਿੰਦੇ ਡਾਕੂ ਕਿੱਧਰੋਂ ਗਏ? ਇੱਧਰ ਨੂੰ ਗਏ, ਉਹ ਇੱਧਰ ਨੂੰ ਗਏ ਹੁੰਦੇ ਨੇ। ਚੱਲ ਉਹ ਭੌਂਕ ਭੂਕ ਕੇ ਆ ਜਾਂਦੇ ਨੇ, ਪਰ ਉਹ ਆਪਣੇ ਆਰਾਮ ਨਾਲ ਨਿਕਲ ਜਾਂਦੇ ਨੇ। ਜਿਨ੍ਹਾਂ ਨੇ ਉਲਟੇ ਰਾਹ ਪਾਇਆ ਉਹ ਉਲਟੇ ਰਾਹ ਪਾਉਂਦੇ ਆਏ ਨੇ। ਵੇਦ ਨੂੰ ਉਲਟੇ ਰਾਹ ਉਹਨਾਂ ਦੇ ਬਜ਼ੁਰਗਾਂ ਨੇ ਪਾਇਆ। ਉਹ ਇਸ ਟੈਕਨੀਕ ਦੇ ਮਾਹਰ ਨੇ।
ਜਿਹੜੇ ਉਹਨਾਂ ਦੇ ਗੁਰੂ ਨੇ ਸਿਮਰਤੀਆਂ ਸ਼ਾਸਤਰ ਉਹਨਾਂ ਦੇ ਰਚੇ ਹੋਏ ਨੇ, ਉਹਨਾਂ ਨੇ ਤੁਹਾਡੇ ਨਾਲ ਸਾਖੀਆਂ ਘੜਤੀਆਂ। ਸਾਖੀਆਂ ਜਿਹੜੀਆਂ ਜੋੜੀਆਂ ਨੇ, ਸਵਈਏ ਲਿਖਣ ਤੋਂ ਪਹਿਲਾਂ ਦੀ ਜਿਹੜੀ ਸਾਖੀ ਜੋੜੀ ਹੈ ਵੀ ਦੇਵਲੋਕ ਦੇ ਵਿੱਚ ਬ੍ਰਹਮਾ ਜੀ ਬੈਠੇ ਦੇਵਤਿਆਂ ਕੋਲ ਕਥਾ ਕਰਦੇ ਸੀ ਚਾਰ ਵੇਦਾਂ ਨਾਲ, ਉੱਥੇ ਦੇਵਲੋਕ 'ਚ ਗਿਆ ਕੌਣ ਸੀ ਦੇਖਣ? ਕੌਣ ਗਿਆ ਸੀ ਦੇਖਣ? ਫਿਰ ਮੁੜ ਕੇ ਕਿਵੇਂ ਆ ਗਿਆ? ਐਡੇ ਝੂਠ ਨੂੰ ਅਸੀਂ ਰਾਮ ਨਾਲ ਸਵੀਕਾਰ ਕਰ ਲਿਆ, ਸਾਹਬ ਨੇ ਵੀ ਸਵੀਕਾਰ ਕਰ ਲਿਆ, ਉਹਦੀ ਮਗਰ ਲੱਗ ਗਿਆ। ਬੁੱਧੀ ਤਾਂ ਥੀ ਉਹਦੀ, ਫਿਰ ਸਾਹਬ ਨੂੰ ਪੜ੍ਹਨ ਵਾਲੇ ਦੀ ਬੁੱਧੀ ਕਿੱਥੋਂ ਆਉਣੀ ਹੈ ਜਾਂ ਉਹ ਨਹੀਂ ਸੀ? ਬੁੱਧੀਹੀਨ ਤੇ ਸਭ ਤਰਕ ਨਾਚੈ ਭਰਮਿਆਚੈ। ਜੇ ਤਰਕ ਨਹੀਂ ਨਾ ਹੈ ਤੁਹਾਡੇ ਕੋਲ ਤਾਂ ਭਰਮ ਦੇ ਭਰੇ ਪਏ ਹੋ। ਜੇ ਤੇ ਤਰਕ ਨਹੀਂ ਭਰਮ ਦਾ ਭਰਿਆ ਹੋਇਆ, ਭਰਮ ਚੋਂ ਤਰਕ ਕਿੱਥੋਂ? ਭਰਮ ਚੋਂ ਤਰਕ ਦਾ ਆਉਣ ਦਾ ਸਵਾਲ ਨਹੀਂ ਪੈਦਾ ਹੁੰਦਾ। ਜੇ ਲੋਹਾ ਹੋਊ ਨਾ, ਲੋਹਾ ਸਾਡੇ ਕੋਲ, ਉਹਦੀ ਤੀਰ ਦੀ ਮੁਖੀ ਬਣ ਜੂ। ਜੇ ਲੋਹਾ ਹੀ ਨਹੀਂ, ਤੁਸੀਂ ਮੁਖੀ ਕਿੱਥੋਂ ਬਣਾ ਲਓਗੇ? ਤੀਰ ਚਾਹੇ ਮੋਟਾ ਬਣਾ ਲਓ, ਚਾਹੇ ਪਤਲਾ ਬਣਾ ਲਓ, ਲੰਬਾ ਬਣਾ ਲਓ, ਚਾਹੇ ਛੋਟਾ ਬਣਾ ਲਓ, ਪਰ ਲੋਹੇ ਦੇ ਬਿਨਾਂ ਉਹਦੇ ਮੂਹਰੇ ਮੁਖੀ ਕਿਵੇਂ ਲਾਓਗੇ? ਭਰਮ 'ਚ ਸਾਰ ਨਹੀਂ ਹੁੰਦਾ, ਸਾਰ ਤੱਤ ਸਾਰ ਨਹੀਂ ਹੁੰਦਾ। ਸਾਰ ਤਾਂ ਲੋਹਾ ਹੈ, ਅਸੀਂ ਸਾਰ ਲੋਹੇ ਨੂੰ ਕਹਿੰਦੇ ਨਾ। ਤਰਕ ਦਾ ਤੀਰ ਬਣਨਾ, ਮੁਖੀ ਕਿੱਥੋਂ ਲਾਉਂਗੇ? ਸਾਰ ਹੈ ਨਹੀਂ, ਉਹ ਤਾਂ ਲੋਹੇ ਦੀ ਲੱਗਣੀ ਹੈ ਮੁਖੀ ਤਾਂ ਮੂਹਰੇ ਬਰਛੀ ਤਾਂ ਤੀਰ ਤੀਰ ਹੈ, ਨਹੀਂ ਤੀਰ ਕਾਹਦਾ ਉਹ? ਤੀਰ ਕਾਹਦਾ? ਹਾਂਜੀ,
ਏਹਾ ਸੰਧਿਆ ਪ੍ਰਵਾਨ ਹੈ ਜਿਤੁ ਹਰਿ ਪ੍ਰਭ ਮੇਰਾ ਚਿਤੁ ਆਵੈ।
ਇਹ ਸੰਧਿਆ ਪ੍ਰਵਾਨ, ਉਹ ਸੰਧਿਆ ਪ੍ਰਵਾਨ, ਉਹ ਮੇਲ ਪ੍ਰਵਾਨ, ਉਸ ਸਤਿਗੁਰ ਕੋਲ, ਉਸ ਗੁਰ ਕੋਲ, ਉਸ ਗੁਰਮੁਖ ਕੋਲ, ਉਸ ਗੁਰਸਿੱਖ ਕੋਲ ਬੈਠਣਾ, ਉਹਦੀ ਗੱਲ ਸੁਣਨਾ, ਉਹਦੇ ਨਾਲ ਮੇਲ ਕਰਨਾ ਪ੍ਰਵਾਨ ਹੈ, ਜਿਹੜਾ ਆਪਣੇ ਮਨ ਚਿੱਤ ਨੂੰ ਇੱਕ ਕਰਕੇ ਇਹ ਆਤਮ ਦਰਸ਼ਨ ਕਰਾ ਦੇ।
ਜਿਤੁ ਹਰਿ ਪ੍ਰਭ ਮੇਰਾ ਚਿਤੁ ਆਵੈ।
ਹਰ ਪ੍ਰਭ ਮੇਰਾ ਚਿੱਤ ਆਵੈ। ਆਤਮ ਜਿਹੜੀ ਹੈ, ਹਰ ਔਰ ਪ੍ਰਭ ਦੋਏ ਨੇ। ਆਤਮ ਤੋਂ ਬਿਨਾਂ ਹਰ ਪ੍ਰਭ ਪਰੇ ਦੀ ਗੱਲ ਹੀ ਨਹੀਂ ਗੁਰਬਾਣੀ 'ਚ, ਕਿਉਂਕਿ ਆਤਮ ਚੀਨ ਪਰਾਤਮ ਚੀਨੋ ਹੈ। ਪਰਾਤਮ ਨੂੰ ਪ੍ਰਭ ਹੈ ਔਰ ਪ੍ਰਭ ਹਰ ਰੂਪ ਵੀ ਹੈ, ਜੋਤ ਸਰੂਪ ਵੀ ਹੈ। ਮਨ ਤੂੰ ਜੋਤ ਹਰ ਜੋਤ ਸਰੂਪ ਨੂੰ ਕਹਿੰਦੇ ਨੇ।
ਪ੍ਰਭ ਜਿਹੜਾ ਮਾਲਕ ਹੈ, ਪ੍ਰਭ ਦਾ ਮਤਲਬ ਹੈ ਮਾਲਕ। ਜੀ ਚੋਂ ਮਨ ਦੀ ਹੋਂਦ ਹੈ, ਬੁੱਧੀ ਦੀ ਹੋਂਦ ਹੈ, ਉਹ ਪ੍ਰਭ।
ਹਰਿ ਸਿਉ ਪ੍ਰੀਤ ਉਪਜੈ ਮਾਇਆ ਮੋਹ ਜਲਾਵੈ।
ਜਦੋਂ ਪ੍ਰੀਤ ਹਰ ਸਿਉ ਪੈਦਾ ਹੋਊਗੀ, ਮਾਇਆ ਮੋਹ ਆਪੇ ਜਲ ਜੂਗਾ। ਜਲ ਦਾ ਜਲਾਵੇ ਦਾ ਮਤਲਬ ਹੈ ਮਾਇਆ ਮੋਹ ਦੀ, ਮਾਇਆ ਦਾ ਜਿਹੜਾ ਮੋਹ ਹੈ ਨਾ, ਉਹ ਟੁੱਟ ਜੂਗਾ, ਮਾਇਆ ਛੁੱਟ ਜੂਗੀ, ਮਾਇਆ ਦਾ ਮੋਹ ਛੁੱਟ ਜੂਗਾ, ਹਰ ਨਾਲ ਪ੍ਰੀਤ ਬਣ ਜੂਗੀ। ਜਦੋਂ ਜੋਤ ਨਾਲ ਜੁੜ ਜੂ, ਇਹ ਜਾਤ ਆਪੇ ਛੁੱਟ ਜੂ। ਜਿੰਨਾ ਚਿਰ ਕੋਈ ਪੇੜ ਤੇ ਫਲ ਲਟਕਦਾ ਓਨਾ ਚਿਰ ਆਪਣੇ ਮੂਲ ਤੋਂ ਦੂਰ ਹੈ। ਜੁੜਿਆ ਹੋਇਆ ਵੀ ਆਪਣੇ ਮੂਲ ਨਾਲ ਜੁੜਿਆ ਹੋਇਆ ਨਹੀਂ। ਜੁੜਿਆ ਤਾਂ ਮੂਲ ਨਾਲ ਹੈ, ਪਰ ਮੰਨਦਾ ਨਹੀਂ। ਰਸਤਾ ਮੂਲ ਤੋਂ ਹੀ ਆਉਂਦਾ ਰਿਹਾ ਹੁਣ ਤੱਕ। ਜੇ ਕਿਤੇ ਉੱਤੋਂ ਡਿੱਗ ਪਵੇ ਪੱਕ ਕੇ, ਤਾਂ ਥੱਲੇ ਮੂਲ ਕੋ ਹੁੰਦਾ, ਉੱਥੇ ਹੈ ਜੜ ਉਹਦੀ। ਇਹ ਮਨ ਆਕਾਸ਼ ਜਿੰਨਾ ਚਿਰ ਉੱਤੇ ਹੈ ਨਾ ਫਲ, ਓਨਾ ਚਿਰ ਹਵਾ ਨਾਲ ਡੋਲਦਾ ਵੀ ਹੈ, ਹਿੱਲਦਾ ਵੀ ਹੈ। ਜੇ ਥੱਲੇ ਆ ਜਾਂਦਾ ਫਿਰ ਡੋਲਦਾ ਨਹੀਂ। ਜੋ ਮਨ ਫਲ ਪੱਕਾ ਹੈ, ਪੱਕੇ ਕਰੇ ਆਪਣੇ ਆਪ ਛੱਡੇ। ਜੇ ਕੱਚਾ ਛੱਡ ਦੇਵੇ ਨਾ, ਫਿਰ ਜਿੱਥੋਂ ਟੁੱਟਿਆ ਉਹ ਕਹਿੰਦਾ ਵੀ ਅਜੇ ਭੁੱਖ ਸੀਗੀ, ਉਹ ਤੇ ਜ਼ਬਰਦਸਤੀ ਟੁੱਟ ਕੇ ਗਿਰਿਆ ਨਾ, ਜ਼ਿਆਦਾ ਹਵਾ ਨਾਲ ਜਾਂ ਡੰਡਾ ਲੱਗਿਆ ਕਿਸੇ ਦਾ, ਕੁਝ ਵੀ ਹੋ ਗਿਆ। ਪੱਕ ਕੇ ਪੇੜ ਨੂੰ ਆਪ ਛੱਡੇ, ਫਿਰ ਗੱਲ ਬਣਦੀ।
ਗੁਰ ਪ੍ਰਸਾਦੀ
ਮਾਇਆ ਨੂੰ ਆਪ ਛੱਡੇ, ਮਾਇਆ ਦੀ ਭੁੱਖ ਆਪ ਹੀ ਨਾ ਰਹੇ। ਐ ਨਾ ਵੀ ਘਰ ਬਾਰ ਛੱਡ ਕੇ ਚਲੇ ਜਾਵੇ ਜਾਂ ਬਾਹਰ ਡੇਰਾ ਬਣਾ ਲਵੇ, ਛੁੱਟੀ ਨਹੀਂ ਮਾਇਆ। ਅੰਦਰ ਇੱਛਾ ਮਾਇਆ ਦੀ। ਜਦੋਂ ਇੱਛਾ ਮਾਇਆ ਦੀ ਨਹੀਂ ਰਹਿੰਦੀ, ਪੱਕਾ ਫਲ ਜਿਵੇਂ ਉੱਥੇ ਪਿਆ ਹੀ ਬੇਲ ਨੂੰ ਛੱਡ ਦਿੰਦਾ ਨਾ। ਖਰਬੂਜਾ ਪੱਕਿਆ ਹੋਇਆ ਬੇਲ ਨੂੰ ਛੱਡ ਦਿੰਦਾ। ਤੁਸੀਂ ਬੇਲ ਪੱਟ ਕੇ ਜਿੱਥੇ ਮਰਜ਼ੀ ਲੈ ਜਾਓ, ਉੱਥੇ ਪਿਆ ਰਹੂ, ਪਿਆ ਰਹੂ ਨਾ। ਮਾਇਆ ਦਾ ਸਰੀਰ ਨੂੰ ਜਿੱਥੇ ਮਰਜ਼ੀ ਲੈ ਜਾਓ, ਉਹ ਜਿੱਥੇ ਹੈਗਾ ਉੱਥੇ ਪਿਆ ਰਹੂ। ਜੇ ਕੱਚਾ ਹੋਵੇ ਬੇਲ ਦੇ ਨਾਲੇ ਜਾਊਗਾ। ਬੇਲ ਪੱਟ ਲਓ, ਫਲ ਕੱਚਾ ਹੋਵੇ ਨਾਲੇ ਜਾਊਗਾ। ਉਹਦਾ ਅਟੈਚਮੈਂਟ ਟੁੱਟੀ ਨਹੀਂ ਬੇਲ ਨਾਲ। ਪੱਕੇ ਬਿਨਾਂ ਛੱਡ ਨਹੀਂ ਸਕਦਾ। ਪੱਕੇ ਦੇ ਵਿੱਚ ਦੋ ਚੀਜ਼ਾਂ ਹੁੰਦੀਆਂ ਨੇ, ਬਦਲਦੀਆਂ ਨੇ। ਮਿਠਾਸ ਹੁੰਦਾ ਹੈ ਉਹਦੇ ਵਿੱਚ,
ਰੰਗ ਵੀ ਬਦਲ।
ਸਮੈਲ ਹੁੰਦੀ ਹੈ, ਰੰਗ ਹੁੰਦਾ।
ਇਸ ਕਰਕੇ ਜਿਹੜੇ ਗੁਰਮੁਖ ਨੇ ਉਹਨਾਂ ਦੇ ਵਿੱਚ ਖੁਸ਼ਬੂ ਕਹੀ, ਉਹਨਾਂ ਦੀ ਜਿਹੜੀ ਬਾਣੀ ਹੈ, ਦੁਰਗੰਧ ਨਹੀਂ ਉਹਨਾਂ ਦੇ ਮੂੰਹ ਚ ਹੁੰਦੀ। ਕਹਿੰਦੇ ਐਸੀ ਗੰਧ ਜਿਹੜੀ ਦੂਰ ਕਰਦੀ ਹੈ ਤੁਹਾਨੂੰ, ਜਿਹਨੂੰ ਪਰਮੇਸ਼ਰ। ਦੁਰਮਤ ਦੀ ਗੱਲ ਦੁਰਗੰਧ ਹੈ, ਆਪਣੇ ਮੂਲ ਤੋਂ ਦੂਰ ਕਰਦੀ ਹੈ। ਸੁਗੰਧ ਪੈਦਾ ਹੁੰਦੀ ਹੈ ਉਹਦੇ ਵਿੱਚ। ਸੱਚ ਵਿੱਚ ਸੁਗੰਧ ਹੈ, ਸੱਚ ਵਿੱਚ ਮਿਠਾਸ ਹੈ, ਸੱਚ ਆਪਣਾ ਰੰਗ ਚਾੜਦਾ ਹੈ, ਸੱਚ ਇਹਦਾ ਰੂਪ ਬਦਲਦਾ।